ਹਾਂਜੀ, ਕੀ ਨਾਮ ਹੈ ਵੀਰ ਜੀ ਤੁਹਾਡਾ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ ਸਿੰਘ, ਜਿਹਨਾਂ ਦੀ ਡੈਥ ਹੋਈ ਹੈ, ਉਹ ਕੀ ਲੱਗਦੇ ਨੇ ਤੁਹਾਡੇ, ਕਿੱਥੋਂ ਆਏ ਸੀ, ਪੂਰੀ ਜਾਣਕਾਰੀ ਦਿਓ।
ਪਿਤਾ ਜੀ ਸੀ ਮੇਰੇ ਜੀ, ਪਿੰਡ ਆਲਮਪੁਰ ਤੋਂ ਹੀ। ਉਹ ਪਿਛਲੇ ਲੰਬੇ ਸਮੇਂ ਤੋਂ ਧਰਨੇ ਤੇ ਜਾਂਦੇ ਹੁੰਦੇ ਸੀਗੇ ਜੀ, ਤੇ ਉਹਨਾਂ ਦੀ ਕੱਲ੍ਹ ਅਚਾਨਕ ਉੱਥੇ ਸਿਹਤ ਖਰਾਬ ਹੋਣ ਕਰਕੇ ਉਹਨਾਂ ਨੂੰ ਪਿੰਡ ਲੈ ਕੇ ਆ ਰਹੇ ਸੀ। ਇਸ ਕਰਕੇ ਉਹਨਾਂ ਦਾ ਅਟੈਕ ਦੀ ਉਹ ਹੋ ਗਈ, ਡਾਕਟਰ ਸਾਹਿਬ ਜਿੱਦਾਂ ਦੱਸ ਰਹੇ ਸੀਗੇ। ਹਾਂਜੀ।
ਦਰਦ ਹੋਇਆ ਸੀ ਉਹਨਾਂ ਨੂੰ ਛਾਤੀ?
ਹਾਂਜੀ, ਦਰਦ ਹੋ ਰਿਹਾ ਸੀ ਹਲਕਾ ਹਲਕਾ ਜੀ। ਹਾਂਜੀ।
ਫਿਰ ਕਿਸ ਤਰ੍ਹਾਂ ਦੀ ਹੁਣ ਮੰਗ ਕਰਦੇ ਹੋ ਤੁਸੀਂ? ਕਿੰਨੇ ਸਮੇਂ ਤੋਂ ਜਿਹੜਾ ਉੱਥੇ ਕੰਮ ਜਾ ਰਹੇ ਸੀ ਧਰਨੇ ਤੇ?
ਉਹ ਪਿਛਲੇ ਲੰਬੇ ਸਮੇਂ ਦੇ ਸਾਲ ਤੋਂ ਉੱਤੇ ਹੋ ਗਿਆ, ਪਰ ਜਦੋਂ ਦੇ ਡੱਲੇਵਾਲ ਸਾਹਿਬ ਬੈਠੇ ਸੀਗੇ, ਉਹ ਤੋਂ ਲਗਾਤਾਰ ਇਹ ਮਤਲਬ ਉੱਥੇ ਵਾਂਗੂ ਰਹਿ ਹੀ ਰਹੇ ਸੀਗੇ, ਲਗਭਗ ਉੱਥੇ ਹੀ ਹੁੰਦੇ ਸੀਗੇ ਜੀ, ਪਿੰਡ ਇਕੱਠੇ ਹੁੰਦੇ ਸੀਗੇ ਜੀ। ਹਾਂਜੀ।
ਤੇ ਹੁਣ ਕਿਸ ਤਰ੍ਹਾਂ ਦੀ ਜਿਹੜੀ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈਗੀ ਹੈ, ਕਿਉਂਕਿ ਧਰਨਾ ਲਗਾਤਾਰ ਚੱਲ ਰਿਹਾ ਹੈ, ਧਰਨੇ ਦੇ ਵਿੱਚ ਬਹੁਤ ਲੋਕ ਹੈ ਜਿਹੜੇ ਸ਼ਹੀਦ ਹੋ ਰਹੇ ਨੇ, ਕਿਸ ਤਰ੍ਹਾਂ?
ਹਾਂ ਜੀ, ਸਰਕਾਰ ਨੂੰ ਵੀ ਦੇਖਣਾ ਚਾਹੀਦਾ ਜੀ, ਲੋਕਾਂ ਦੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਵੀ ਪੂਰੀਆਂ ਕਰਨੀਆਂ ਚਾਹੀਦੀਆਂ ਨੇ ਜੀ। ਬਹੁਤ ਕਿਸਾਨਾਂ ਦੀਆਂ ਜੀ ਰੋਜ਼ ਵਾਂਗੂ ਹੱਤਿਆ ਹੋ ਰਹੀ ਹੈ ਜੀ, ਇਸ ਕਰਕੇ ਜੀ।
ਮੇਰਾ ਨਾਮ ਮਨਿੰਦਰ ਸਿੰਘ ਲਦਾਲ, ਇਕਾਈ ਪ੍ਰਧਾਨ BKU Sidhupur.
Maninder Singh, ਅੱਜ ਜਿਹੜੀ lehragaga ਡੈੱਡ ਬੋਡੀ ਪਹੁੰਚੀ ਹੈ, ਉਹ ਕਿੱਥੋਂ ਆਏ ਹੋ ਤੇ ਕਿਵੇਂ ਜਿਹੜੇ ਡੈੱਡ ਹੋਏ ਆ, ਕਿੰਨੇ ਟਾਈਮ ਤੋਂ ਇਹ ਧਰਨੇ ਦੇ ਵਿੱਚ ਕੰਮ ਕਰ, ਸਾਰੇ ਡਿਟੇਲ ਜਾਣਕਾਰੀ।
ਇਹ ਜੀ ਸਾਡਾ ਕਿਸਾਨ ਭਰਾ ਜੋ ਸੁਰਿੰਦਰਜੀਤ ਸਿੰਘ ਸਨ of Darbara Singh, ਪਿੰਡ ਆਲਮਪੁਰ ਤੋਂ ਨੇ। ਇਹ ਕਾਫੀ ਲੰਮੇ ਸਮੇਂ ਤੋਂ ਖਨੌਰੀ ਬਾਰਡਰ ਧਰਨੇ ਤੇ ਸੀਗੇ। ਪਹਿਲਾਂ ਵੀ ਜਿਵੇਂ ਪਿੰਡ ਚੋਂ ਡਿਊਟੀ ਲੱਗਦੀ ਹੈ, ਹਫ਼ਤੇ 10 ਦਿਨ ਲਈ ਜਾਂਦੇ ਰਹਿੰਦੇ ਸੀਗੇ।
ਕੱਲ ਮਹਾਂ ਪੰਚਾਇਤ ਸੀ।
ਹਾਂਜੀ, ਤੇ ਉਸ ਤੋਂ ਬਾਅਦ ਜਦੋਂ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਉਦੋਂ ਤੋਂ ਇਹਨਾਂ ਦੀ ਬਹੁਤ ਲੰਮੀ ਹਾਜ਼ਰੀ ਸੀ ਉੱਥੇ, ਤੇ ਉਸੇ ਚੀਜ਼ ਨੂੰ ਲੈ ਕੇ ਇਹ ਚਿੰਤਤ ਵੀ ਸੀਗੇ ਥੋੜੇ, ਵੀ ਪ੍ਰਧਾਨ ਸਾਹਿਬ ਦੀ ਸਿਹਤ ਨੂੰ ਲੈ ਕੇ, ਤੇ ਥੋੜਾ ਦਿਮਾਗੀ ਉਹ ਰੱਖਦੇ ਸੀਗੇ ਸੋਚ, ਹੈ ਨਾ। ਤੇ ਕੱਲ ਜਦੋਂ ਮਹਾਂ ਪੰਚਾਇਤ ਸੀ, ਉੱਥੇ ਇਹਨਾਂ ਦੀ ਹਾਲਤ ਜਿਹੜੀ ਥੋੜੀ ਵਿਗੜ ਗਈ, ਜਿਹਦੇ ਉਸ 'ਚ ਦਵਾਈ ਦਵਾ ਕੇ ਇਹਨਾਂ ਨੂੰ ਉੱਥੋਂ ਤਾਂ ਪਿੰਡ ਲੈ ਕੇ ਆ ਰਹੇ ਸੀ। ਜਦੋਂ ਪਿੰਡ ਆ ਕੇ ਪਹੁੰਚੇ ਤਾਂ ਉਦੋਂ ਤੱਕ ਇਹ ਪੂਰੇ ਹੋ ਚੁੱਕੇ ਸੀਗੇ।
ਹੁਣ ਕਿਸ ਤਰ੍ਹਾਂ ਦੀ ਜਿਹੜੀ ਮੰਗ ਹੈਗੀ ਹੈ, ਕਿਉਂਕਿ ਲਗਾਤਾਰ ਕਿਸਾਨ ਧਰਨੇ ਦੇ ਉੱਤੇ ਡੈੱਡ ਹੋ ਰਹੇ ਨੇ ਹੈਗੇ, ਕਿਸ ਤਰ੍ਹਾਂ ਦੀ ਮੰਗ ਜਿਹੜੀ ਕਿਸਾਨ ਯੂਨੀਅਨ ਵੱਲੋਂ ਕੀਤੀ?
ਸਾਡੇ ਵੱਲੋਂ ਮੰਗ ਇਹੀ ਹੈ ਜੀ, ਦੇਖੋ ਕਿੰਨੇ ਕਿਸਾਨ ਨੇ ਜਿਹੜੇ ਧਰਨੇ ਤੇ ਸ਼ਹੀਦ ਹੋ ਰਹੇ ਨੇ, ਵੀ ਸਾਡਾ ਕਿਹੜਾ ਜੀ ਕਰਦਾ, ਜਿਹੜੀਆਂ ਸਾਡੀਆਂ ਮੰਗਾਂ ਨੇ MSP ਨੂੰ ਲੈ ਕੇ, ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ, ਤਾਂ ਜੋ ਸਾਰੇ ਕਿਸਾਨ ਭਰਾ ਨੇ ਜਿਹੜੇ ਆਪੋ ਆਪਣੇ ਘਰਾਂ 'ਚ ਵਾਪਸ ਪਰਤ ਸਕਣ।